ਤੁਹਾਡੇ ਘੜੰਮ ਚੌਧਰੀ ਨੇ ਇਹੋ ਜਿਹੀ ਰਿਪੋਰਟ ਦਿੱਤੀ ਆਪ ਪਾਰਟੀ ਨੇ ਕਿ ਇਹ ਫੌਜੀਆਂ ਨੂੰ ਹਟਾਉਣਾ ਚਾਹੀਦਾ। ਜੇ ਅਸੀਂ ਬਾਰਡਰ ਤੇ ਲੜਦੇ ਆ, ਫਿਰ ਅਸੀਂ ਦੇਸ਼ ਭਗਤ ਹਾਂ। ਜੇ ਅਸੀਂ ਆ ਕੇ ਲੋਕਾਂ ਦੀ ਸੇਵਾ ਕਰ ਰਹੇ ਹਾਂ, ਤੇ ਤੁਹਾਡੇ ਘੜੰਮ ਚੌਧਰੀ ਸਾਨੂੰ ਕੀ ਦੱਸਦੇ ਆ ਕਿ ਤੁਹਾਡੇ ਮੰਤਰੀਆਂ ਦੀ ਵਰਲਡ ਆ ਇਹ ਕਿ ਫੌਜੀ ਆਪ ਦਾ ਕੰਮ ਨਹੀਂ ਜਾਣਦੇ। ਮੁੱਖ ਮੰਤਰੀ ਸਾਹਿਬ ਨੇ ਬੋਲਿਆ ਕਿ ਫੌਜੀ ਕੰਮ ਨਹੀਂ ਜਾਣਦੇ ਜੀ, ਅਸੀਂ ਉਹਦੀ ਗਲਤੀ ਪਾਉਣੀ ਚਾਹੁੰਦੇ ਸਟੇਜ ਤੇ ਖੜ ਕੇ। ਨਹੀਂ ਤਾਂ ਅਸੀਂ ਉਹਦੇ ਮਰਨ ਤੱਕ, ਅਸੀਂ ਮਰਨ ਤੱਕ ਉਹਦਾ ਖਹਿੜਾ ਨਹੀਂ। ਮੁੱਖ ਮੰਤਰੀ ਸਾਹਿਬ ਨੇ ਸਾਨੂੰ ਦੋ ਸਾਲ ਪਹਿਲਾਂ ਨੌ ਸਤੰਬਰ ਨੂੰ ਸਾਨੂੰ ਚੱਲਦੇ ਕਰਤਾ ਤੁਹਾਡੇ ਮੰਤਰੀਆਂ ਨੇ, ਮੁੱਖ ਮੰਤਰੀ ਸਾਹਿਬ ਨੇ, ਆਪਣੇ ਫੌਜਾ ਸਿੰਘ ਸਲਾਰੀ ਨੇ ਜਿਹੜਾ ਫੜਿਆ ਗਿਆ ਗੋਲੀਆਂ ਵੇਚਦਾ, ਉਸ ਤੋਂ ਬਾਅਦ ਜਿਹੜਾ ਮੀਤ ਹੇਅਰ ਖੜਿਆ ਸੰਗਰੂਰ ਤੋਂ ਉਹਨੇ ਜੀ, ਅਰੋੜਾ ਸਾਹਿਬ ਨੇ ਜੀ।
ਪਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਸਾਡਾ ਸਾਰਾ ਜਿਹੜਾ ਰੁਜ਼ਗਾਰ ਖੋਹ ਕੇ ਹੈ ਉਹ ਦੂਜੇ ਬੰਦੇ ਨੂੰ ਦਿੱਤਾ ਜਾ ਰਿਹਾ। ਅਸੀਂ ਕਹਿੰਦੇ ਹਾਂ ਵੀ ਤੁਹਾਡੀ ਸਕੀਮ ਚੱਲਦੀ ਹੈ, ਚਲਾਓ ਜੀ, ਸਦਕੇ ਅਸੀਂ ਤੁਹਾਡੇ ਨਾਲ ਆ, ਪਰ ਸਾਨੂੰ ਤਾਂ ਨਾ ਬੇਰੁਜ਼ਗਾਰ ਕਰੋ, ਸਾਡੇ ਥਰੂ ਚਲਾ ਲਓ। ਆਟਾ ਵੰਡਣਾ ਸਾਡੇ ਥਰੂ ਵੰਡ, ਤੁਸੀਂ ਵੰਡ ਦਿਆਂਗੇ ਆਟਾ, ਸਾਡੇ 'ਚ ਕੀ ਕਮੀ ਹੈ ਜੀ? ਸਰਕਾਰ ਤੀਹ ਹਜ਼ਾਰ ਰੁਪਏ ਤਨਖਾਹ ਦੇ ਕੇ ਅੱਠ ਅੱਠ ਹਜ਼ਾਰ ਰੁਪਏ ਹੈਲਪਰਾਂ ਨੂੰ ਦੇ ਕੇ ਜਿਹੜਾ ਆਟਾ ਵੰਡਾ ਰਹੀ ਹੈ ਜੀ, ਸਾਡੇ ਨਾਲ ਕਿਉਂ ਵਿਤਕਰਾ ਕੀਤਾ ਜਾ ਰਿਹਾ?
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਫਰੀਦਕੋਟ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਦਾ ਐਲਾਨ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ Karamjit Anmol ਲਗਾਤਾਰ ਆਪਣੇ ਚੋਣ ਪ੍ਰਚਾਰ ਦੇ ਵਿੱਚ ਰੁੱਝੇ ਹੋਏ ਨੇ। ਉੱਥੇ ਹੀ ਸਾਬਕਾ ਫੌਜੀ ਵੱਲੋਂ Karamjit Anmol ਨੂੰ ਘੇਰ ਕੇ ਕਈ ਸਵਾਲ ਪੁੱਛੇ ਗਏ ਨੇ।
ਸਾਡੀ ਸਾਡੀ ਬੇਨਤੀ ਇਹ ਹੈ ਵੀ ਬੜੇ ਚਿਰ ਤੋਂ ਅਸੀਂ ਪਿਛਲੇ ਵੀਹ ਵੀਹ ਸਾਲਾਂ ਤੋਂ ਅਸੀਂ ਜਿਹੜਾ ਉਹ ਡਿਪੂਆਂ ਤੇ ਕਣਕ ਵੰਡਦੇ ਹਾਂ, ਰਾਸ਼ਨ ਵੰਡਦੇ ਹਾਂ, ਪਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਸਾਡਾ ਸਾਰਾ ਜਿਹੜਾ ਰੁਜ਼ਗਾਰ ਖੋਹ ਕੇ ਹੈ ਉਹ ਦੂਜੇ ਬੰਦੇ ਨੂੰ ਦਿੱਤਾ ਜਾ ਰਿਹਾ। ਅਸੀਂ ਕਹਿੰਦੇ ਹਾਂ ਵੀ ਤੁਹਾਡੀ ਸਕੀਮ ਚੱਲਦੀ ਹੈ, ਚਲਾਓ ਜੀ, ਸਦਕੇ ਅਸੀਂ ਤੁਹਾਡੇ ਨਾਲ ਹੈ, ਪਰ ਸਾਨੂੰ ਤਾਂ ਨਾ ਬੇਰੁਜ਼ਗਾਰ ਕਰੋ, ਸਾਡੇ ਥਰੂ ਚਲਾ ਲਓ। ਆਟਾ ਵੰਡਣਾ ਸਾਡੇ ਥਰੂ ਵੰਡ ਦਿਓ, ਅਸੀਂ ਵੰਡ ਦਿਆਂਗੇ ਆਟਾ, ਸਾਡੇ 'ਚ ਕੀ ਕਮੀ ਹੈ ਜੀ? ਅਸੀਂ ਸੰਤਾਲੀ ਰੁਪਏ ਕੁਇੰਟਲ ਦਾ ਕਮਿਸ਼ਨ ਲੈ ਕੇ ਵੰਡ ਰਹੇ ਹਾਂ ਜੀ, ਕਣਕ ਵੰਡ ਰਹੇ ਹਾਂ। ਸਰਕਾਰ ਤੀਹ ਹਜ਼ਾਰ ਰੁਪਏ ਤਨਖਾਹ ਦੇ ਕੇ ਅੱਠ ਅੱਠ ਹਜ਼ਾਰ ਰੁਪਏ ਹੈਲਪਰਾਂ ਨੂੰ ਦੇ ਕੇ ਜਿਹੜਾ ਆਟਾ ਵੰਡਾ ਰਹੀ ਹੈ ਜੀ, ਸਾਡੇ ਨਾਲ ਕਿਉਂ ਵਿਤਕਰਾ ਕੀਤਾ ਜਾ ਰਿਹਾ?
ਚਲੋ ਠੀਕ ਹੈ ਜੀ, ਮੈਂ ਤੁਹਾਡੀ ਇਹ ਗੱਲ ਪਹੁੰਚਾ ਦੂੰਗਾ ਜੀ ਪੱਕਾ।
ਸਾਡੀ ਸਾਡੀ ਬੇਨਤੀ ਹੈ ਇਹ ਜੀ।
ਤੁਸੀਂ ਕੁਝ ਲਿਖ ਕੇ ਦਿੱਤਾ ਵਾ ਜਾਂ ਵੈਸੇ ਹੀ ਕਹਾ?
ਨਹੀਂ, ਅਸੀਂ ਤਾਂ ਅਸੀਂ ਤਾਂ ਵੈਸੇ ਵੈਸੇ
ਵੈਸੇ ਹੀ ਕਹਤਾ, ਠੀਕ ਹੈ ਜੀ।
ਸਾਡੀ ਬੇਨਤੀ ਸੁਣੋ ਇਹ ਡਿਪੂ ਹੋਲਡਰਾਂ ਦੀ ਗੱਲਬਾਤ ਹੋ ਗਈ ਜੀ।
ਬੇਨਤੀ ਹੈ ਸਾਡੀ ਤਾਂ ਜੀ, ਔਰ ਇਹ ਪੰਜਾਬ ਲੈਵਲ ਦੀ ਸਮੱਸਿਆ ਹੈ, ਕੋਈ ਸਾਡੇ ਇਕੱਲੇ ਗਿੱਦੜਬਾਹੇ ਹਲਕੇ ਦੀ ਸਮੱਸਿਆ
ਮੈਂ
ਮੈਂ ਸਮਝ ਗਿਆ ਜੀ ਤੁਹਾਡੀ ਗੱਲ ਸਮਝ ਗਿਆ।
ਨਹੀਂ ਹੈ, ਠੀਕ ਹੈ ਨਾ ਜੀ? ਔਰ ਇਹਦੇ ਵਾਸਤੇ ਸਾਡੀ ਬੇਨਤੀ ਹੈ, ਅੱਜ ਅਸੀਂ ਬੇਨਤੀ ਕਰਨ ਵਾਸਤੇ ਆਏ ਹਾਂ,
ਮੈਂ ਜੀ
ਨਹੀਂ ਨਹੀਂ, ਕੋਈ ਨਹੀਂ ਜੀ, ਕੋਈ ਨਹੀਂ, ਹੰਡਰਡ ਪਰਸੈਂਟ ਤੁਹਾਡੀ ਤੁਹਾਡੇ ਉਹਨਾਂ ਤੱਕ ਪਹੁੰਚ ਗਈ ਜੀ ਅੱਜ, ਸਮਝ।
ਠੀਕ ਹੈ ਨਾ? ਅਸੀਂ ਦਸ ਬੰਦੇ ਸਿਰਫ ਆਪਦੀ ਕਮੇਟੀ ਮੈਂਬਰਾਂ ਨੂੰ ਲੈ ਕੇ ਆਏ ਨਾਲ, ਅੱਗੇ ਤੋਂ ਫਿਰ ਅਸੀਂ ਜਿਹੜਾ ਸਾਰਾ ਯੂਨੀਅਨ ਇਕੱਠੀ ਕਰਕੇ ਪੰਜਾਬ ਲੈਵਲ ਦੀ ਇਕੱਠੀ ਕਰਾਂਗੇ ਫਿਰ ਸਾਡੀਆਂ
ਠੀਕ ਹੈ ਜੀ, ਠੀਕ ਹੈ ਜੀ।
ਮੈਂ ਇੱਕ ਹੋਰ ਮੈਟਰ ਹੈ ਜੀ।
ਜਿਹੜੀਆਂ ਇਹ
ਅਸੀਂ ਜੀਓ ਜੀ ਹਾਂ ਜੀ, ਸਾਬਕਾ ਫੌਜੀ ਹਾਂ।
ਮੁੱਖ ਮੰਤਰੀ ਸਾਹਿਬ ਨੇ ਸਾਨੂੰ ਦੋ ਸਾਲ ਪਹਿਲਾਂ ਨੌ ਸਤੰਬਰ ਨੂੰ ਸਾਨੂੰ ਚੱਲਦੇ ਕਰਤਾ ਤੁਹਾਡੇ ਮੰਤਰੀਆਂ ਨੇ, ਮੁੱਖ ਮੰਤਰੀ ਸਾਹਿਬ ਨੇ, ਆਪਣੇ ਫੌਜਾ ਸਿੰਘ ਸਲਾਰੀ ਨੇ ਜਿਹੜਾ ਫੜਿਆ ਗਿਆ ਬੋਰੀਆਂ ਵੇਚਦਾ, ਉਸ ਤੋਂ ਬਾਅਦ ਜਿਹੜਾ ਮੀਤ ਹੇਰ ਖੜਿਆ ਸੰਗਰੂਰ ਤੋਂ ਉਹਨੇ ਜੀ, ਅਰੋੜਾ ਸਾਹਿਬ ਨੇ ਜੀ, ਚੀਮਾ ਸਾਹਿਬ ਨੇ ਜੀ, ਪੰਜ ਬੰਦਿਆਂ ਨੇ ਬਹਿ ਕੇ ਸਾਡਾ ਜਿਹੜੀ ਸਕੀਮ ਸਾਨੂੰ ਬੰਦ ਕਰਤੀ। ਅਸੀਂ ਗਰੀਬ ਮਜ਼ਦੂਰਾਂ ਦੀਆਂ, ਦਬੇ ਕੁਚਲੇ ਲੋਕਾਂ ਦੀਆਂ ਸ਼ਗਨ ਸਕੀਮਾਂ, ਪੈਨਸ਼ਨਾਂ, ਆਟਾ ਦਾਲ, ਨਿੱਕੀ ਨਿੱਕੀਆਂ ਸਕੀਮਾਂ ਅਸੀਂ ਉਹਨਾਂ ਤੱਕ ਪਹੁੰਚਦੀਆਂ ਕਰਦੇ ਸੀ। ਨਾਲ ਲਿਆ ਕੇ ਉਹਦੀ ਪੈਨਸ਼ਨ ਲਵਾਉਂਦੇ ਸੀਗੇ, ਰਜਿਸਟਰੀ ਹੁੰਦੀ ਸੀ ਗਰੀਬ ਬੰਦੇ ਦੀ, ਰਜਿਸਟਰੀ ਕਰਾਉਂਦੇ ਜ਼ਿਮੀਂਦਾਰ ਤੋਂ। ਤੁਹਾਡੇ ਘੜੰਮ ਚੌਧਰੀ ਨੇ ਇਹੋ ਜਿਹੀ ਰਿਪੋਰਟ ਦਿੱਤੀ ਆਪ ਪਾਰਟੀ ਦਿਆਂ ਨੇ ਕਿ ਇਹ ਫੌਜੀ ਨੂੰ ਹਟਾਉਣਾ ਚਾਹੀਦਾ। ਜਦੋਂ ਅਸੀਂ ਬਾਰਡਰ ਤੇ ਲੜਦੇ ਹਾਂ ਫਿਰ ਅਸੀਂ ਦੇਸ਼ ਭਗਤ ਹਾਂ, ਜੇ ਅਸੀਂ ਆ ਕੇ ਲੋਕਾਂ ਦੀ ਸੇਵਾ ਕਰ ਰਹੇ ਹਾਂ ਤੇ ਤੁਹਾਡੇ ਘੜੰਮ ਚੌਧਰੀ ਸਾਨੂੰ ਕੀ ਦੱਸਦੇ ਆ ਕਿ ਤੁਹਾਡੇ ਮੰਤਰੀਆਂ ਦੀ ਵਰਲਡ ਹੈ ਇਹ ਕਿ ਫੌਜੀ ਆਪ ਦਾ ਕੰਮ ਨਹੀਂ ਜਾਣਦੇ। ਅਸੀਂ ਚਪੜਾਸੀ ਤੋਂ ਪੀਅਨ ਤੋਂ ਲੈ ਕੇ ਅਸੀਂ ਪ੍ਰਧਾਨ ਮੰਤਰੀ, ਰਾਸ਼ਟਰਪਤੀ ਦਾ ਕੰਮ ਜਾਣਦੇ ਅਸੀਂ ਫੌਜੀ।
ਬਿਲਕੁਲ ਜੀ, ਬਿਲਕੁਲ।
ਤੁਹਾਡੀ ਪਾਰਟੀ ਦੇ ਵਿੱਚ ਅਸੀਂ ਵੋਟਾਂ ਪਾਈਆਂ ਤੁਹਾਨੂੰ, ਅਸੀਂ ਬਦਲਾਅ ਕੀਤਾ, ਪਰ ਬਦਲਾਅ ਦਾ ਸਾਨੂੰ ਰਿਜ਼ਲਟ ਇਹ ਮਿਲਿਆ।
ਕੋਈ ਨਹੀਂ ਜੀ, ਮੈਂ ਤੁਹਾਡੀ
ਇੱਕ ਮਿੰਟ, ਤੁਸੀਂ ਸਟੇਜ ਤੋਂ ਕਮੈਂਟਰੀ ਕਰਦੇ ਰਹੇ ਆ, ਕਮੇਟੀ ਕਰਦੇ ਰਹੇ, ਫੌਜੀਆਂ ਬਾਰੇ ਵੀ ਕਰਦੇ ਰਹੇ ਤੁਸੀਂ, ਪਰ ਮੁੱਖ ਮੰਤਰੀ ਵੀ ਕਰਦਾ ਰਿਹਾ ਜੀ। ਮੁੱਖ ਮੰਤਰੀ ਦੇ ਮੰਤਰੀ ਦੇ ਰਾਸ਼ਟਰਪਤੀ ਰਾਜਪਾਲ ਸਾਹਿਬ ਨੇ ਪੰਜ ਮੈਂਬਰ ਮੰਤਰੀਆਂ ਦੀ ਕਮੇਟੀ ਬਣਾਈ ਸੀ, ਬਾਰਾਂ ਸਾਡੀਆਂ ਮੀਟਿੰਗਾਂ ਹੋ ਗਈਆਂ ਜੀ। ਸਾਨੂੰ ਗੋਂਗਲੂਆਂ ਤੋਂ ਮਿੱਟੀ ਝਾੜੀ ਹੈ, ਸਾਡੇ ਨਾਲ ਸਾਨੂੰ ਅੱਜ ਤੱਕ ਬਹਾਲ ਨਹੀਂ ਕੀਤਾ ਜੀ। ਬਹਾਲ ਦੀ ਗੱਲ ਨਹੀਂ ਜੀ, ਜਿਹੜਾ ਜਿਹੜਾ ਸਾਨੂੰ ਬੋਲਿਆ ਜੀ ਉਹਨੇ, ਮੁੱਖ ਮੰਤਰੀ ਸਾਹਿਬ ਨੇ ਬੋਲਿਆ ਕਿ ਫੌਜੀ ਕੰਮ ਨਹੀਂ ਜਾਣਦੇ ਜੀ, ਅਸੀਂ ਉਹਦੀ ਗਲਤੀ ਬਣਾਉਣੀ ਚਾਹੁੰਦੇ ਸਟੇਜ ਤੇ ਖੜ ਕੇ ਗਲਤੀ ਮੈਨੇ ਨਹੀਂ ਤਾਂ ਅਸੀਂ ਉਹਦੇ ਮਰਨ ਤੱਕ, ਅਸੀਂ ਮਰਨ ਤੱਕ ਉਹਦਾ ਖਹਿੜਾ ਨਹੀਂ ਛੱਡਣਾ।
ਚਲੋ ਹੋ ਜਾਊਗਾ ਜੀ। ਮੈਂ ਤੁਹਾਡੀ ਗੱਲ ਪਹੁੰਚਾ
ਅੱਜ ਹੀ ਸਾਡੇ ਗਿੱਦੜੇ ਦੇ ਵਿੱਚ ਜਿਹੜਾ ਕਰਮਜੀਤ ਸਿੰਘ ਜੀ ਅਨਮੋਲ ਆਪ ਪਾਰਟੀ ਨੂੰ ਐਮਪੀ ਖੜਾ ਕੀਤਾ ਹੈ, ਉਹਦਾ ਅੱਜ ਪਹਿਲਾ ਗੇੜਾ ਸੀਗਾ ਸਾਡੇ ਗਿੱਦੜਬਾਹਾ ਸ਼ਹਿਰ ਦੇ ਵਿੱਚ, ਤੇ ਅਸੀਂ ਉਹਨਾਂ ਨਾਲ ਅੱਜ ਵਿਰੋਧ ਕਰਨ ਵਾਸਤੇ ਆਏ ਸੀਗੇ। ਚਲੋ ਪ੍ਰਸ਼ਾਸਨ ਨੇ ਕੁਛ ਕਰਕੇ ਜਾਂ ਅਸੀਂ ਕਿਹਾ ਪਹਿਲਾ ਗੇੜਾ ਜੀ ਆਇਆਂ ਕਹਿਣਾ ਚਾਹੀਦਾ ਕੋਈ ਵੀ ਹੈ, ਪਰ ਵਿਰੋਧ ਕਰਨਾ ਸੀ। ਸਾਡੇ ਅੰਦਰ ਬਹੁਤ ਗੁੱਸਾ ਹੈ ਮੁੱਖ ਮੰਤਰੀ ਸਾਹਿਬ ਤੇ ਭਗਵੰਤ ਮਾਨ ਤੇ, ਕਿਉਂਕਿ ਜਿਹੜਾ ਸਾਡੇ ਜੀਓ ਜੀ ਡਿਪਾਰਟਮੈਂਟ ਪਿਛਲੀ ਸਰਕਾਰ ਨੇ ਬਣਾਇਆ ਸੀਗਾ, ਗਰੀਬ ਮਜ਼ਦੂਰਾਂ ਦੀਆਂ, ਦਬਲੇ ਕੁਚਲੇ ਲੋਕਾਂ ਦੀਆਂ, ਕਿਸਾਨਾਂ ਦੀਆਂ, ਵਪਾਰੀਆਂ ਦੀਆਂ, ਦੁਕਾਨਦਾਰ ਦੀਆਂ ਜੋ ਸਮੱਸਿਆ ਸੀਗੀਆਂ, ਉਹ ਅਸੀਂ ਮੁੱਖ ਮੰਤਰੀ ਤੱਕ ਪੁੱਜਦੀਆਂ ਕਰਦੇ ਹੁੰਦੇ ਸੀਗੇ। ਤੇ ਉਹ ਇਹਨਾਂ ਨੇ ਨੌ ਸਤੰਬਰ ਦੋ ਹਜ਼ਾਰ ਬਾਈ ਨੂੰ ਇਹਨਾਂ ਨੇ ਉਹ ਡਿਪਾਰਟਮੈਂਟ ਖਤਮ ਕਰਕੇ ਔਰ ਉਹ ਗਰੀਬਾਂ ਦਾ ਜਿਹੜਾ ਸੀ ਉਹਨਾਂ ਦੀ ਸਕੀਮਾਂ ਤੋਂ ਬਹੁਤ ਦੂਰ ਕਰਤੀਆਂ। ਔਰ ਚਲੋ ਸਰਕਾਰਾਂ ਸਕੀਮਾਂ ਬਣਾਉਂਦੀਆਂ ਢਾਉਂਦੀਆਂ, ਠੀਕ ਆ, ਉਹਨਾਂ ਦੀ ਮਰਜ਼ੀ ਆ, ਜਾਂ ਉਹਨਾਂ ਦੇ ਖਜ਼ਾਨੇ 'ਚ ਪੈਸਾ ਹੈ ਨਹੀਂਗਾ, ਜਾਂ ਆਪਦੇ ਘੜੰਮ ਚੌਧਰੀਆਂ ਨੂੰ ਪੈਸਾ ਦੇਈ ਜਾਂਦੇ ਕਿਸੇ ਰੂਪ ਦੇ ਵਿੱਚ, ਠੀਕ ਹੈ ਦੇਣ, ਪਰ ਅਸੀਂ ਤਾਂ ਲੋਕਾਂ ਦੀਆਂ ਸੇਵਾ ਕਰਦੇ ਸੀਗੇ, ਅਸੀਂ ਪੈਸੇ ਦਾ ਸਾਨੂੰ ਕੋਈ ਲਾਲਚ ਨਹੀਂ ਸੀਗਾ। ਪਰ ਜਿਹੜਾ ਇਹਨਾਂ ਦੇ ਮੁੱਖ ਮੰਤਰੀ ਸਾਹਿਬ ਨੇ ਔਰ ਮੀਤ ਹੇਅਰ ਨੇ, ਫੌਜਾ ਸਿੰਘ ਸਲਾਰੀ ਜਿਹੜਾ ਚੋਰ ਆ ਪਿੱਛੇ ਬੋਰੀਆਂ ਵੇਚਦਾ ਫੜਿਆ ਗਿਆ ਸੀਗਾ, ਔਰ ਅਰੋੜਾ ਜੀ ਇਹਨਾਂ ਦਾ, ਉਸ ਤੋਂ ਬਾਅਦ ਜਿਹੜੇ ਆ ਵਿੱਤ ਮੰਤਰੀ ਸਾਹਿਬ ਆ ਉਹ ਵੀ ਫੌਜੀ ਦਾ ਬੇਟਾ ਹੈ, ਉਹਨੂੰ ਤਾਂ ਖੁਦ ਹੀ ਪਤਾ ਕਿ ਫੌਜੀ ਦਾ ਘਰ ਕਿਵੇਂ ਚੱਲਦਾ, ਕਿਵੇਂ ਡਿਊਟੀ ਕਰਕੇ ਆਉਂਦੇ ਆ।
ਉਹ ਇਹਨਾਂ ਨੇ ਚਾਰਾਂ ਪੰਜਾਂ ਬੰਦਿਆਂ ਨੇ ਬਹਿ ਕੇ ਇਹ ਡਿਪਾਰਟਮੈਂਟ ਨੂੰ ਇਹ ਕਹਿ ਕੇ ਖਤਮ ਕਰਤਾ ਕਿ ਸਾਬਕਾ ਫੌਜੀ ਕੰਮ ਨਹੀਂ ਜਾਣਦੇ, ਇਹਨਾਂ ਨੂੰ ਕੰਮ ਨਹੀਂ ਆਉਂਦਾਗਾ, ਇਹ ਬੇਘਰ ਹੁੰਦੇ ਆ। ਅਸੀਂ ਉਹ ਸ਼ਬਦਾਂ ਦਾ ਇਹਨਾਂ ਨੂੰ ਵਿਰੋਧ ਕੀਤਾ ਸੀਗਾ ਵੀ ਚਲੋ ਤੁਸੀਂ ਨੌਕਰੀ ਜਿਹੜੀ ਆ ਜਾਂ ਲੋਕਾਂ ਦੀ ਸੇਵਾ ਸਾਨੂੰ ਨਹੀਂ ਕਰਨ ਦਿੱਤੀ, ਵੱਖਰੀ ਗੱਲ ਹੈ, ਪਰ ਜਿਹੜੇ ਤੁਸੀਂ ਸ਼ਬਦ ਬੋਲੇ ਸਾਡੇ ਵਾਸਤੇ ਉਹ ਤੁਸੀਂ ਵਾਪਸ ਲਓ, ਗਲਤੀ ਮੰਨੋ ਸਟੇਜ ਦੇ ਉੱਤੋਂ, ਕਿਉਂਕਿ ਇਹ ਕਹਿੰਦੇ ਕੰਮ ਨਹੀਂ ਆਉਂਦਾ। ਸਾਬਕਾ ਫੌਜੀ ਫੌਜੀ ਪੀਐਨ ਤੋਂ ਸਫਾਈ ਮੈਨ ਤੋਂ ਲੈ ਕੇ ਰਾਸ਼ਟਰਪਤੀ ਪ੍ਰਧਾਨ ਮੰਤਰੀ ਤੱਕ ਦਾ ਕੰਮ ਜਾਣਦਾ। ਜੇ ਦੇਸ਼ ਦੇ ਵਿੱਚ ਰੇਲਵੇ ਹੜਤਾਲ ਕਰਦੇ, ਅਸੀਂ ਟ੍ਰੇਨਾਂ ਚਕਾ ਚਲਾ ਕੇ ਦੂਜੇ ਸਟੇਸ਼ਨ ਸਟੇਸ਼ਨ ਮੁਸਾਫਰ ਭੇਜ ਸਕਦੇ ਹਾਂ। ਜਿਹੜੀ ਮੋਦੀ ਸਰਕਾਰ ਨੇ ਤੇ ਇਹਨਾਂ ਦੇ ਨਾਲ ਇਹ ਮਿਲੇ ਹੋਏ ਆ ਕੇਜਰੀਵਾਲ ਸਾਹਿਬ, ਇਹਨਾਂ ਨੇ ਬੰਦਰਗਾਹ ਵੇਚਤੀਆਂ, ਏਅਰਪੋਰਟ ਵੇਚਤੇ, ਇਹਨਾਂ ਨੇ ਛੱਡਿਆ ਕੀ ਹੈ ਭਾਰਤ ਦੇ ਵਿੱਚ? ਜੇ ਕੱਲ੍ਹ ਨੂੰ ਏਅਰਪੋਰਟ ਆ ਆਪਣੇ ਏਅਰ ਏਅਰ ਇੰਡੀਆ ਜਾਂ ਕੋਈ ਹੋਰ ਹੜਤਾਲ ਕਰਦੇ, ਅਸੀਂ ਜਹਾਜ਼ ਚਲਾ ਕੇ ਮੁਸਾਫਰਾਂ ਨੂੰ ਏਅਰਪੋਰਟ ਟੂ ਏਅਰਪੋਰਟ ਦਿੱਲੀ ਜਾਂ ਕਲਕੱਤੇ ਪਹੁੰਚਾ ਸਕਦੇ ਹਾਂ, ਅਸੀਂ ਇਹ ਅਸੀਂ ਰੱਖਦੇ ਹਾਂ। ਜੇ ਬੰਦਰਗਾਹ ਦੇ ਉੱਤੇ ਇਹ ਇਹਨਾਂ ਨੇ ਵੇਚ ਛੱਡੀਆਂ, ਉਹ ਵੀ ਹੜਤਾਲ ਕਰ ਦੇਣਾ, ਅਸੀਂ ਸਮੁੰਦਰੀ ਜਹਾਜ਼ ਚਲਾ ਕੇ ਉਧਰਲੇ ਪੱਤਣ ਤੋਂ ਉਧਰਲੇ ਪੱਤਣ ਤੇ ਲੋਕਾਂ ਨੂੰ ਪਹੁੰਚਾ ਸਕਦੇ ਹਾਂ। ਸਾਡਾ ਮਸਲਾ ਇਹ ਹੈ ਕਿ ਅੱਜ ਉਹ ਆਏ ਸੀ, ਉਹਨਾਂ ਨੂੰ ਅਸੀਂ ਜੀ ਆਇਆਂ ਕਿਹਾ ਸੀਗਾ, ਆਪਦੀ ਅਸੀਂ ਪ੍ਰੋਬਲਮ ਉਹਨਾਂ ਨੂੰ ਦੱਸੀ ਹੈ। ਉਹ ਕਹਿੰਦੇ ਅਸੀਂ ਮੁੱਖ ਮੰਤਰੀ ਤੱਕ ਗੱਲ ਕਰਾਂਗੇ, ਪਰ ਮੁੱਖ ਮੰਤਰੀ ਕਹਿੰਦਾ ਸੀਗਾ ਤੁਸੀਂ ਗੱਲ ਕੀ ਕਰੋਗੇ? ਇੱਕ ਰਾਜਪਾਲ ਸਾਹਿਬ ਨੇ ਪੰਜ ਮੰਤਰੀਆਂ ਦੀ ਟੀਮ ਬਣਾਈ ਸੀਗੀ ਸਾਡੇ ਜੀਓ ਜੀ ਨਾਲ ਗੱਲ ਕਰਨ ਵਾਸਤੇ, ਪਰ ਬਾਰਾਂ ਮੀਟਿੰਗਾਂ ਹੋ ਗਈਆਂ, ਅੱਜ ਤੱਕ ਗੋਂਗਲਾਂ ਤੋਂ ਮਿੱਟੀ ਝਾੜੀ ਇਹਨਾਂ ਨੇ। ਮੁੱਖ ਮੰਤਰੀ ਪਤਾ ਨਹੀਂ ਸਾਥੋਂ ਕਿਉਂ ਡਰਦਾ ਫੌਜੀਆਂ ਤੋਂ, ਮੈਨੂੰ ਸਮਝ ਨਹੀਂ ਆਉਂਦੀ। ਇੱਕ ਮਾਸਟਰ ਦਾ ਮੁੰਡਾ ਇਹ, ਸਾਨੂੰ ਪੜ੍ਹਾਇਆ ਲਿਖਾਇਆ, ਅਸੀਂ ਫੌਜ 'ਚ ਭਰਤੀ ਹੋਏ ਹਾਂ, ਇਹ ਫੌਜੀਆਂ ਤੋਂ ਡਰਦਾ ਪਤਾ ਨਹੀਂ ਕਿਉਂ ਹੈ। ਦੋ ਢਾਈ ਸਾਲ ਹੋ ਗਏ ਸਾਡੇ ਨਾਲ ਗੱਲ ਹੀ ਨਹੀਂ ਕਰਦਾ, ਮੀਟਿੰਗ ਨਹੀਂ ਕਰਦਾ, ਸਾਨੂੰ ਬਹਾ ਕੇ ਕਮਰੇ 'ਚ ਬਾਹਰ ਭੱਜ ਜਾਂਦਾ। ਪਰ ਅੱਜ ਅਸੀਂ ਇਹ ਤੁਹਾਡੇ ਚੈਨਲ ਦੇ ਥਰੂ ਇਹ ਚੈਲੰਜ ਕਰਦੇ ਹਾਂ ਆਪ ਪਾਰਟੀ ਨੂੰ, ਭਗਵੰਤ ਮਾਨ ਨੂੰ ਤੇ ਕੇਜਰੀਵਾਲ ਨੂੰ। ਤੇ ਅੱਜ ਤਾਂ ਅਸੀਂ ਇਹਨੂੰ ਜੀ ਆਇਆਂ ਕਿਹਾ, ਅਸੀਂ ਉਹਨਾਂ ਨੂੰ ਆਪਦੀਆਂ ਪ੍ਰੋਬਲਮ ਦੱਸਤੀਆਂ, ਉਹ ਕਹਿੰਦਾ ਵੀ ਹੱਲ ਕਰਾ ਦੂੰ, ਹੱਲ ਸਾਨੂੰ ਪਤਾ ਨਹੀਂ ਹੁੰਦੀਆਂ, ਚੋਣ ਜਾਬਤਾ ਲੱਗਿਆ। ਪਰ ਅਗਲੇ ਗੇੜੇ ਨੂੰ ਅਸੀਂ ਪੂਰੇ ਸਾਬਕਾ ਸੈਨਿਕ ਜਿੱਦੇ ਇਹ ਗਿੱਦੜੇ ਵਿੱਚ ਐਂਟਰ ਕਰੂਗਾ, ਅਸੀਂ ਸਾਰਾ ਗਿੱਦੜਬਾਹਾ ਸ਼ਹਿਰ ਸੀਲ ਕਰ ਦਾਂਗੇ ਬਾਹਰੋਂ, ਇਹਨੂੰ ਅੰਦਰ ਨਹੀਂ ਵੜਨ ਦੇਵਾਂਗੇ ਜੇ ਮੁੱਖ ਮੰਤਰੀ ਸਾਡੀ ਗੱਲ ਨਾ ਪਹੁੰਚਾਈ।
ਸੋ ਜਿਵੇਂ ਤੁਸੀਂ ਸੁਣਿਆ ਹੀ ਆ, ਸਾਬਕਾ ਫੌਜੀ ਵੱਲੋਂ ਕਿਹਾ ਗਿਆ ਕਿ ਮੰਤਰੀਆਂ ਨੇ ਕਿਹਾ ਸੀਗਾ ਵੀ ਸਾਬਕਾ ਫੌਜੀਆਂ ਨੂੰ ਕੰਮ ਨਹੀਂ ਆਉਂਦਾ। ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਨੇ ਹੀ ਇਹ ਰੀਤ ਚਲਾਈ ਸੀ ਵੀ ਜਦੋਂ ਵੀ ਕੋਈ ਲੀਡਰ ਤੁਹਾਡੇ ਘਰੇ ਆਉਂਦਾ ਜਾਂ ਤੁਹਾਡੇ ਹਲਕੇ ਦੇ ਵਿੱਚ ਆਉਂਦਾ ਤਾਂ ਉਹਨੂੰ ਘੇਰ ਕੇ ਪੁੱਛਿਆ ਕਰੋ ਵੀ ਤੁਸੀਂ ਕੀ ਕੀਤਾ। ਤਾਂ ਜਿਵੇਂ ਤੁਸੀਂ ਦੇਖ ਸਕਦੇ ਹੋ, ਫੌਜੀ ਵੱਲੋਂ ਲਗਾਤਾਰ ਸਵਾਲ ਜਵਾਬ ਕੀਤੇ ਗਏ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।